ਕਿ ਵੈਸੇ ਅਮਰਿਤਪਾਲ ਸਿੰਘ ਦਾ ਜਿਹੜਾ ਤੀਸਰਾ ਐਨਐਸਏ ਲੱਗਿਆ ਉਹਦੇ ਗਰਾਉਂਡ ਤੋਂ ਸਾਹਮਣੇ ਆ ਗਏ ਨੇ ਤੇ ਤੁਸੀਂ ਅੱਗੇ ਕੀ ਕਾਰਵਾਈ ਕਰਨਾ ਤੇ ਗਰਾਉਂਡ ਕੀ ਹੈ ਪਰ ਅਸੀਂ ਅਮਰਿਤਪਾਲ ਦੇ ਨਾਲ ਉਸ ਇਸ਼ੂ ਤੇ ਥੋੜਾ ਵੱਡਾ ਇਸ਼ੂ ਬਣਾ ਚੁੱਕਣਾ ਚਾਹੁੰਦੇ ਆ ਕਿ ਜਿਹੜੀ ਬੋਲਣ ਦੀ ਆਜ਼ਾਦੀ ਹੈ ਕਿਉਂਕਿ 90% ਜਿਹੜਾ ਮਟੀਰੀਅਲ ਅਮਰਿਤਪਾਲ ਦੇ ਖਿਲਾਫ ਹੁਣ ਪੇਸ਼ ਕਰ ਰਹੇ ਨੇ ਜਾਂ ਇਹਨਾਂ ਨੇ ਦੂਜੇ ਡਿਟੈਂਸ਼ਨ ਆਰਡਰ ਵਿੱਚ ਪੇਸ਼ ਕੀਤਾ ਸੀ ਉਹ ਬੋਲਣ ਦੇ ਸੀ ਕਿ ਤੁਸੀਂ ਫੇਸਬੁੱਕ 'ਚ ਨਹੀਂ ਬੋਲ ਸਕਦੇ ਉਹਦੇ ਹੱਕ ਵਿੱਚ ਨਹੀਂ ਬੋਲ ਸਕਦੇ ਤੁਸੀਂ ਟੈਲੀਫੋਨ ਤੇ ਆਪਣੇ ਪਰਿਵਾਰ ਨਾਲ ਬੋਲੋਗੇ ਉਹਨੂੰ ਵੀ ਮਟੀਰੀਅਲ ਬਣਦਾ ਜਾਏਗਾ ਤੁਸੀਂ ਕਿਸੇ ਨੂੰ ਦੋਸਤਾਂ ਉਹਦੀ ਆਡੀਓ ਰਿਕਾਰਡਿੰਗ ਕਿਸੇ ਨੇ ਅਪਲੋਡ ਕਰਤਾ ਉਹ ਵੀ ਤੁਹਾਡੇ ਖਾਤੇ ਮਟੀਰੀਅਲ ਵੱਜ ਜਾਂਦਾ ਪਰ ਜਿਹੜੀ ਬੇਸਿਕ ਜਿਹੜੂ ਆਪਾਂ ਇੰਨਾ ਜ਼ਿਆਦਾ ਸੇਕ੍ਰੀਟ ਮੰਨਦੇ ਆ ਕਿ ਜਿਹੜੇ ਬੋਲਣ ਦੀ ਆਜ਼ਾਦੀ ਨਾਲ ਮੁਲਕ ਵਿੱਚ ਬਚੇ ਉੱਤੇ ਫਿਰ ਜੀਣ ਦਾ ਕੀ ਫਾਇਦਾ ਇਹ ਆਪਾਂ ਬਾਅਦ ਕਹਿੰਦੇ ਕਿ ਜਿਹੜਾ ਬੋਲਦੇ ਮਨੁੱਖਾਂ ਜਾਨਵਰਾਂ 'ਚ ਇੰਨਾ ਹੀ ਫਰਕ ਹੈ ਕਿ ਆਦਮੀ ਬਿਨਾਂ ਆਜ਼ਾਦੀ ਤੋਂ ਜੀ ਨਹੀਂ ਸਕਦਾ ਉਹ ਗੱਲ ਕਰੇਗਾ ਉਹ ਕ੍ਰਿਸ਼ਨ ਗੁਸ਼ ਕਰੇਗਾ। ਤੋਂ ਉਸ ਕਰਕੇ ਜੇ ਆਪੇ ਇਹ ਇਹ ਜਿਹੜਾ ਅੰਮ੍ਰਿਤਪਾਲ ਦਾ ਮਾਮਲਾ ਸ਼ੁਰੂ ਜਿੱਥੋਂ ਮਰਜੀ ਹੋਇਆ ਹੋਵੇ ਖੁੰਤਾ ਇਹ ਬੋਲਣ ਦੀ ਆਜ਼ਾਦੀ ਤੇ ਖੜਾ ਹੋ ਗਿਆ। ਕਿਉਂਕਿ ਪ੍ਰੀਵੈਂਟਿਵ ਰਿਟੈਂਸ਼ਨ ਐਕਟ ਸਾਡੇ ਮੁਲਕ ਵਿੱਚ ਸ਼ੁਰੂ ਤੋਂ ਹੀ ਪੋਲਿਟੀਕਲ ਡਿਸੈਂਟ ਦੇ ਖਿਲਾਫ ਲੱਗਦਾ ਰਿਹਾ। ਉਹ ਪੋਲਿਟੀਕਲ ਡਿਸੈਂਟ ਦਾ ਮਤਲਬ ਹੈ ਜਿੰਨੇ ਜਿੰਨਾ ਜਿਹਦੇ ਕੋਲ ਪੋਟੈਂਸ਼ੀਅਲ ਹੈ ਪੋਲਿਟੀਕਲ ਪੋਟੈਂਸ਼ੀਅਲ ਹੈ ਕਿ ਜਿਹੜੀ ਐਗਜ਼ਿਸਟਿੰਗ ਲੀਡਰਸ਼ਿਪ ਨੂੰ ਚੈਲੰਜ ਦੇ ਸਕਦੇ ਚਾਹੇ ਉਹ ਇੱਕ ਇੱਕ ਗੋਪਾਲਨ ਸੀ ਜਦੋਂ ਕਾਮਨਿਸਟ ਲੀਡਰਸ਼ਿਪ ਚੈਲੰਜ ਕਰ ਰਹੀ ਸੀ ਜਵਾਲਾ ਨਹਿਰੂ ਨੂੰ ਚਾਹੇ ਉਹ ਕਾਮਨਿਸਟ ਪਾਰਟੀ ਆਫ ਮਾਰਕਸਿਸ ਸੀ ਜਿਹਨੇ ਕੈਲਾਜ ਪਹਿਲੇ ਇਲੈਕਟਡ ਗਵਰਨਮੈਂਟ ਬਣਾਈ ਉਦੋਂ ਵੀ ਪ੍ਰੀਵੈਂਟਿਵ ਟੈਨਸ਼ਨ ਐਕਟ ਸਭ ਤੋਂ ਜ਼ਿਆਦਾ ਸੀਪੀਐਮ ਐਮਐਲਏਸ ਐਮਪੀਸ ਤੇ ਲੱਗਾ ਔਰ ਇਹਨਾਂ ਵੱਡਾ ਮਸ਼ਹੂਰ ਕੇਸ ਹੋਇਆ ਇੱਕ ਇੱਕ ਗੋਪਾਲਨ ਉਸ ਤੋਂ ਹੀ ਸਾਡੇ ਜੁਡੀਸ਼ੀਅਰੀ ਦੀ ਜਿਹੜੀ ਦਿਸ਼ਾ ਸੀ ਨਾ ਉਹ ਗਲਤ ਹੋ ਗਈ ਕਿ ਸਿਵਲ ਲਿਬਰਟੀਜ਼ ਪ੍ਰੀਵੈਂਟਿਵ ਟੈਨਸ਼ਨ ਇੱਕ ਤਰ੍ਹਾਂ ਦਾ ਲੈਜੀਟਿਮੇਟ ਹੋ ਗਿਆ ਉਸ ਤੋਂ ਬਾਅਦ ਸਰਕਾਰ ਨੇ ਬਹੁਤ ਯੂਜ਼ ਕੀਤਾ ਜੂਜ਼ ਕੀਤਾ ਐਮਰਜੈਂਸੀ ਵਿੱਚ ਬਹੁਤ ਇਸਤੇਮਾਲ ਹੋਇਆ ਹੋਂ ਵੀ ਇਸਤੇਮਾਲ ਹੋ ਰਿਹਾ ਉਸ ਤੋਂ ਵੀ ਜ਼ਿਆਦਾ ਹੋ ਰਿਹਾ ਅਮਰਿਤਪਾਲ ਦਾ ਸਿੱਧਾ ਐਗਜ਼ਾਮਪਲ ਹੈ ਅਮਰਿਤਪਾਲ ਦਾ ਤੁਸੀਂ ਪਹਿਲੀ ਜਿਹੜੀ ਟੈਂਸ਼ਨ ਚਾਹੇ ਕਹਿ ਸਕੋ ਕਿ ਪੁਲਿਸ ਸਟੇਸ਼ਨ ਤੇ ਹਮਲਾ ਕੀਤਾ ਮਗਰ ਉਸ ਤੋਂ ਬਾਅਦ ਅਗਲੇ 2.5 ਸਾਲ ਤੱਕ ਤੁਸੀਂ ਇਸੇ ਬਹਾਨੇ ਰੱਖੀ ਛੜਨਾ ਔਰ ਜਿਹੜਾ ਹੁਣ ਮਟੀਰੀਅਲ ਯੂਜ਼ ਕੀਤਾ ਕਰ ਰਹੇ ਹੋ ਉਹ ਤਾਂ ਸਵਾਏ ਫੇਸਬੁੱਕ ਐਕਸਪ੍ਰੈਸ਼ਨ ਤੇ ਹੋਰ ਕੋਈ ਨਹੀਂ ਬਾਈ ਸਾਹਿਬ ਸਿਰਫ ਥਰਡ ਜਿਹੜਾ ਗਰਾਉਂਡਸ ਆਇਆ ਉਹ ਸਿਰਫ ਸੋਸ਼ਲ ਮੀਡੀਆ ਤੋਂ ਲੈ ਕੇ ਨਹੀਂ ਉਹ ਸੈਕੰਡ ਵਾਲਾ ਤਾਂ ਪ੍ਰੈਕਟੀਕਲੀ ਐ ਥਰਡ ਵਿੱਚ ਇਹਨਾਂ ਨੇ ਕੀ ਪਾਇਆ ਕਿ ਜਿਹੜੇ ਬੰਦੇ ਨੇ ਛੱਟਤਾ ਉਹਨਾਂ ਨੂੰ ਕਿਸੇ ਕੇਸ ਵਿੱਚ ਇਨਵੋਲ ਕੀਤਾ ਤਾਂ ਉਹਨਾਂ ਦੇ 161 ਦਿਆਂ ਸਟੇਟਮੈਂਟ ਹੈ ਜਿਹੜੇ ਵਿਟਨੈਸ ਨੇ 161 ਦਿਆਂ ਸਟੇਟਮੈਂਟ ਹੈ ਕਿ ਜੀ ਆ ਜਿਹੜਾ ਮਰਡਰ ਹੋਇਆ ਇਹਦੇ ਜੋ ਅਮਰਿਤਪਾਲ ਇਨਵੋਲ ਸੀ ਹੁਣ ਹਰ ਕ੍ਰਾਈਮ ਜਿਹੜਾ ਹੋਇਆ ਹੈ ਪਿਛਲੇ ਸਾਲ ਤੋਂ ਉਹ ਸਭ ਵਿੱਚ ਅਮਰਿਤਪਾਲ ਦਾ ਕਨਸਪੀਰੇਟਰ ਆ ਉਹਨੇ ਆਪ ਤੱਕ ਇਤਨਾ ਨਹੀਂ ਆਪ ਤੱਕ ਜੇਲ੍ਹ ਵਿੱਚ ਬੈਠਾ ਉਹਨੂੰ ਕਿਦਾਂ ਲਿੰਕ ਕਰੀਏ ਤਾਂ ਕਿਸੇ ਨਾ ਕਿਸੇ ਗਵਾਹ ਤੋਂ ਕਹਾਂਦੇ ਆ 161 ਦਿਆਂ ਸਟੇਟਮੈਂਟ 99% ਪੁਲਿਸ ਆਪ ਲਿਖਦੀ ਹੈ ਇਹ ਆਪਾਂ ਨੂੰ ਪਤਾ ਐਜ਼ ਅ ਲਾਇਰ ਪਤਾ ਤੁਹਾਨੂੰ ਐਜ਼ ਅ ਜਰਨਲਿਸਟ ਪਤਾ ਹੋਏਗਾ ਕਿ ਉਹਦੇ ਵਿੱਚ ਕੋਈ ਸਨੀਚਰ ਦੀ ਲੋੜ ਨਹੀਂ ਹੈ ਇਹ ਕੋਰਟ ਵੀ ਜਦੋਂ ਟ੍ਰਾਇਲ ਜਾਂਦਾ ਉਦੋਂ ਪਤਾ ਲੱਗਦਾ ਕਿ ਕਿੰਨੀ ਸੱਚੀ 166 166 ਵਿੱਚ ਸੈਕਸ਼ਨ 166 ਦੀ ਸਟੇਟਮੈਂਟ ਸੱਚੀ ਹੈ ਕਿ ਝੂਠੀ ਹੈ ਪੁਲਿਸ ਵਾਲੇ ਨੇ ਆਪਣੇ ਆਪ ਲਿਖੀ ਹੈ ਜਾਂ ਗਵਾਹ ਨੇ ਐਕਚੁਅਲੀ ਗਵਾਹੀ ਦਿੱਤੀ ਹੈ ਇਹ ਉਸ ਵੇਲੇ ਪਤਾ ਲੱਗਦਾ ਹੈ ਤੇ ਇਸ ਕਰਕੇ ਹੁਣ ਉਹਨਾਂ ਨੇ ਉਹਦਾਂ ਦੀਆਂ ਸਟੇਟਮੈਂਟਾਂ ਇਕੱਠੀਆਂ ਕਰ ਲਈਆਂ ਕਿ ਜੀ ਅਮਰਿਤਪਾਲ ਉਸ ਸ਼ਰਜੰਤਰ ਵਿੱਚ ਵੀ ਸ਼ਾਮਲ ਸੀ ਅਮਰਿਤਪਾਲ ਕਿਤੇ ਹੋਰ ਮਾਰਡਰ ਹੋਇਆ ਉਹਦੇ ਚ ਸ਼ਾਮਿਲ ਸੀ ਉਹ ਜੇਲ੍ਹ ਵਿੱਚ ਬੈਠਾ ਹੈ ਨਾ ਪਾਵਰਫੁਲ ਸੀ ਜਾਂ ਇੰਨਾ ਤਗੜਾ ਹੈ ਕਿ ਜੇਲ੍ਹ ਵਿੱਚ ਬੈਠਾ ਹੀ ਉਹ ਇੰਟਰਨੈਸ਼ਨਲ ਲੈਵਲ ਤੇ ਸਰਜੰਤਰ ਰਚ ਰਿਹਾ ਸਰਕਾਰ ਦੇ ਖਿਲਾਫ ਮਾਰਡਰ ਕਰਵਾ ਰਿਹਾ ਹੈ ਔਰ ਜਿਹੜਾ ਐਕਚੁਅਲੀ ਕਰਵਾ ਰਿਹਾ ਲਾਰੈਂਸ ਬਿਸ਼ਨੋਈ ਉਹਦੇ ਉੱਤੇ ਪ੍ਰੀਵੈਂਟਿਵ ਡਿਟੈਂਸ਼ਨ ਕਦੀ ਨਹੀਂ ਲੱਗੀ ਜਿਹੜਾ 60 60 ਕੇਸਾਂ ਵਿੱਚ ਅੰਦਰ ਹੈ ਉਹਦੇ ਖਿਲਾਫ ਤੁਸੀਂ ਕਦੀ ਨਹੀਂ ਸੋਚਿਆ ਕਿ ਪ੍ਰੀਵੈਂਟਿਵ ਡਿਟੈਂਸ਼ਨ ਲਾਈ ਜਾਵੇ ਮਗਰ ਅਮਰਿਤਪਾਲ ਦੇ ਖਿਲਾਫ ਲਾ ਰਹੇ ਇਹ ਇਹ ਬੇਸਿਕਲੀ ਇਸ਼ੂ ਹੈ ਕਿ ਜੇ ਹੁਣ ਸਿਵਲ ਲਿਬਰਟੀਜ਼ ਦਾ ਇਸ਼ੂ ਬਣ ਗਿਆ ਉਹਨੇ ਅਮਰਿਤਪਾਲ ਦਮਨ ਰਿਆ ਉਹਨੇ ਖਾਲਸਾ ਦੰਦੇ ਸ਼ੋਹਿੰਦ ਰਿਆ ਹੋਂ ਤਾਂ ਬੇਸਿਕਲੀ ਜੇ ਤੁਹਾਨੂੰ ਸਰਕਾਰ ਨੂੰ ਕਿਸੇ ਤੋਂ ਡਰ ਲੱਗਦਾ ਹੈ ਸਰਕਾਰ ਦੀ ਮੌਜੂਦਾ ਸਰਕਾਰ ਨੂੰ ਤਾਂ ਇੱਕ ਇਸ ਤੋਂ ਨਵੀਂ ਇਸ ਤੋਂ ਹੀ ਡਰ ਲੱਗਦਾ ਉਹਨਾਂ ਨੂੰ ਹੁਣ ਸ਼੍ਰੋਮਣੀ ਕਾਲੇ ਦਲ ਤੋਂ ਡਰਨੇ ਲੱਗਦਾ ਉਹਨਾਂ ਨੂੰ ਕਾਂਗਰਸ ਤੋਂ ਡਰਨੇ ਲੱਗਦਾ ਇਹ ਇੱਕ ਪੋਲੀਟੀਕਲ ਫੋਰਸ ਬਣ ਕੇ ਅਮਰਜ ਹੋਈ ਹੈ ਤੇ ਉਸ ਕਰਕੇ ਜੇ ਤੁਸੀਂ ਲਾਅ ਦਾ ਇਸਤੇਮਾਲ ਕਰੋਗੇ ਤਾਂ ਬਦਨਾਮ ਵੀ ਹੋਵੋਗੇ ਪਰ ਤੁਸੀਂ ਇੱਕ ਬੜਾ ਗਲਤ ਮੈਸੇਜ ਦੇ ਰਹੇ ਹੋ ਯੂਥ ਨੂੰ ਕਿ ਯੂਥ ਨੂੰ ਨਾ ਮੈਸੇਜ ਇਹ ਜਾ ਰਿਹਾ ਕਿ ਯਾਰ ਕਾਨੂੰਨ ਨਾ ਕੁਝ ਨਹੀਂ ਮੰਨਦਾ ਹਾਈ ਕੋਰਟ ਜਾ ਕੇ ਕੁਝ ਨਹੀਂ ਮੰਨਦਾ ਤੁਸੀਂ ਕਿ ਸਪੰਨੇ ਹੋ ਸਾਲ ਪਰ ਉਹ ਲਟਕਦਾ ਰਹਿੰਦਾ ਹੈ ਵਕੀਲ ਵੀ ਥੱਕ ਜਾਂਦਾ ਹੈ ਕੋਰਟ ਫੈਸਲਾ ਦੇ ਨਹੀਂ ਪਾਉਂਦੀ ਫਿਰ ਅਗਲਾ ਡਿਟੈਂਸ਼ਨ ਹੋ ਜਾਂਦਾ ਫੇ ਅਗਲੀ ਵਾਰ ਤੁਸੀਂ ਫਿਰ ਕਰਦੇ ਹੋ ਦੋ ਵਾਰ ਤਾਂ ਹੋ ਚੁੱਕਾ ਹੈ ਹੁਣ ਤੀਸਰੀ ਵਾਰ ਸਾਨੂੰ ਵੀ ਕੋਈ ਜੋਸ਼ ਨਹੀਂ ਹੈ ਕਿ ਆਰਡਰ ਨੂੰ ਚੈਲੰਜ ਕਰਨ ਦਾ ਕਰਾਂਗੇ ਕਿਉਂਕਿ ਕਾਨੂੰਨੀ ਰਾਹ ਹੈ ਮਗਰ ਜੋਸ਼ ਇਹ ਹੁੰਦਾ ਕਿ ਜਦੋਂ ਤੁਹਾਨੂੰ ਲੱਗਦਾ ਕਿ ਇਮੀਡੀਟਲੀ ਪ੍ਰਕਿਰਿਆ ਨਹੀਂ ਫਾਸਟ ਹੈ ਜੇ ਤੁਸੀਂ ਕਹਿੰਦੇ ਕਿ ਪ੍ਰੀਵੈਂਟਿਵ ਡਿਟੈਂਸ਼ਨ ਇੰਨਾ ਇੰਨੀ ਜ਼ਿਆਦਾ ਐਕਸਟ੍ਰੀਮ ਸਿਚੁਏਸ਼ਨ ਵਿੱਚ ਇਸਤੇਮਾਲ ਕਰਨਾ ਹੈ ਤੇ ਜੇ ਗਲਤ ਇਸਮਾਲ ਕੀਤਾ ਤਾਂ ਤੁਹਾਨੂੰ ਰੈਮਡੀ ਵੀ ਬੜੀ ਫਾਸਟ ਚਾਹੀਦੀ ਹੈ ਜੁਡੀਸ਼ੀਅਲ ਰੈਮਡੀ ਉਹਨਾਂ ਹਾਲਾਤਾਂ ਦੇ ਵਿੱਚ ਉਸ ਤਰ੍ਹਾਂ ਇਸ ਪ੍ਰੋਸੈਸ ਫਾਸਟ ਨੇ ਹੋਣਾ ਮੈਂ ਸਭ ਜਿਹੜਾ ਤੀਸਰੇ ਐਮਐਸ ਤੋਂ ਤੁਸੀਂ ਗੱਲ ਕਰ ਰਹੇ ਹੋ ਕਿ ਬਿਆਨਾਂ ਦੇ ਸਟੇਟਮੈਂਟਸ ਹੈ ਇਹ ਸਟੇਟਮੈਂਟਸ ਇਹਨਾਂ ਦੀਆਂ ਹੈਗੀਆਂ ਨੇ ਕਿਹੜਾ ਜਿਹੜੇ ਐਮਐਸ ਐਚ ਉਹਨਾਂ ਦੇ ਨਾਲ ਸੀਗੇ ਉਹਨਾਂ ਚੋਂ ਉਹਨਾਂ ਦੀ ਵੀ ਸਟੇਟਮੈਂਟਸ ਨਹੀਂ ਹੈਗੀਆਂ ਉਹਨਾਂ ਚੋਂ ਵੀ ਕੋਈ ਸ਼ਖਸ ਹੈ ਜਿਹਨੇ ਸਟੇਟਮੈਂਟ ਕੋ 10 ਤੋਂ ਪੜੀਆਂ ਸਾਰੀਆਂ ਤਾਂ ਸਟੇਟਮੈਂਟਾਂ ਪੜੀਆਂ ਸਟੇਟਮੈਂਟਸ ਉਹਨਾਂ ਦੇ ਜਿਹੜੇ ਵਿਕਟਰੀ ਆ ਰਹੀਆਂ ਸੀ ਨਾ ਕਿ ਉੱਥੇ ਹੀ ਫੈਕਸ਼ਨ ਬਣ ਗਏ ਸੀ ਇਹ ਤਾਂ ਜਾਣੀ ਅਲੱਗ ਹੋ ਬੇਸੀ ਡਰਗੜ ਜੀ ਹਾਂ ਮਗਰ ਪ੍ਰੀਵੈਂਟਿਵ ਟੈਂਸ਼ਨ ਦਾ ਗਰਾਉਂਡ ਬਣਾਉਣਾ ਹੁਣ ਜਿਹੜੀ ਸਟੇਟਮੈਂਟ ਸਾਡੇ ਕੋਲ ਆਈ ਇੱਕ ਤਾਂ ਸੁਖਪ੍ਰੀਤ ਦੀ ਹੈ ਜੀ ਇੱਕ ਸਟੇਟਮੈਂਟ ਆ ਬਲਵਿੰਦਰ ਸਿੰਘ ਤਲਵਾਰਾ ਦੀ ਸਵਰਨ ਸਵੰਤ ਸੁਤੰਤਰ ਦੀਪ ਦੀ ਅਰਸ਼ ਅਰਸ਼ਦੀਪ ਸਿੰਘ ਗਿੱਲ ਦੀ ਜਿਹੜਾ ਸੋ ਇਸ ਤਰ੍ਹਾਂ ਦੀਆਂ ਸਟੇਟਮੈਂਟਾਂ ਇਕੱਠੀਆਂ ਕੀਤੀਆਂ ਹੈ ਜਿਹੜੀਆਂ ਕਿ ਅੰਮ੍ਰਿਤਪਾਲ ਦੇ ਅਰੋੜ ਦੇ ਇੱਕ ਅਨਨੌਣ ਬੰਦੇ ਦੇ ਵਿੱਚ ਉਹ ਕਹਿੰਦੇ ਜੀ ਡਿਸਕਸ਼ਨ ਕਿਸੇ ਨੇ ਆਡੀਓ ਹਾਂ ਆਡੀਓ ਆਡੀਓ ਹੈਗੀ ਹੈ ਤੇ ਇੱਕ ਲੈਟਰ ਨੰਬਰ ਇਹ ਇਸ਼ੂ ਰਿਗਾਰਡਿੰਗ ਅਨੰਦਪੁਰ ਖਾਲਸਾ ਫੌਜ ਇਹ ਲੈਟਰ ਕਿਹਦੀ ਹੈ ਇਹ ਐਡੀਸ਼ਨਲ ਡੀਜੀਪੀ ਦੀ ਇੰਟੈਲੀਜੈਂਸ ਜੇ ਤੁਸੀਂ ਇੰਟੈਲੀਜੈਂਸ ਰਿਪੋਰਟਾਂ ਦੇ ਭੇਜਦੇ ਰਹੋ ਤਾਂ ਫਿਰ ਤਾਂ ਤੁਹਾਨੂੰ ਸਭ ਕੁਝ ਹੀ ਇੰਟੈਲੀਜੈਂਸ ਦਾ ਬੇਸਿਕ ਮਤਲਬ ਹੁੰਦਾ ਕਿ ਅੰਦਾਜ਼ਾ ਹੁੰਦਾ ਹੈ ਇੰਟੈਲੀਜੈਂਸ ਕਦੇ ਐਵੀਡੈਂਸ ਨਹੀਂ ਮੰਨਿਆ ਸਿਰਫ ਸਟੇਟਮੈਂਟਸ ਹੀ ਆਗੀਆਂ ਨੇ ਕੋਈ ਐਵੀਡੈਂਸ ਨਹੀਂ ਕੋਈ ਏਦਾਂ ਦੇ ਏਦਾਂ ਦਾ ਐਵੀਡੈਂਸ ਤਾਂ ਇਹਦੇ ਦਿਖਿਆ ਨਹੀਂ ਸਾਨੂੰ ਜਿਹੜਾ ਤੁਸੀਂ ਹੁਣੇ ਦੇਖ ਸਕਦੇ ਕਿੰਨਾ ਛੋਟਾ ਹੈ ਪਹਿਲਾਂ ਤਾਂ ਐਡੀ ਵੱਡੀ ਕਿਤਾਬ ਸੀ ਕਿੰਨੇ ਬੰਦਿਆਂ ਦੀ ਸਟੇਟਮੈਂਟਸ ਆਗੀਆਂ ਪਰ ਕਿੰਨੇ ਕੇਸਾਂ ਤੇ ਇੱਕ ਤਾਂ ਚਲਾਨ ਦੀ ਕਾਪੀ ਲਾ ਦਿੱਤੀ ਇਹਨਾਂ ਨੇ ਐਫ ਆਈ ਆਰ 159 ਦੇ ਐਫ ਆਈ ਆਰ 159 ਜਿਹੜਾ ਇਹ 12 ਮਾਰਚ 25 ਨੂੰ ਦਿੱਤਾ ਚਲਿਆ ਪਰ ਇਹਨਾਂ ਦਾ ਮर्डर ਕੇਸ ਮर्डर ਕੇਸ ਤੇ ਚਲੰਗ ਮर्डर ਕੇਸ ਆ ਇੱਕ ਤਾਂ ਪੂਰੀ ਚਲਾਨ ਦੀ ਕਾਪੀ ਲਾ ਦਿੱਤੀ ਇੱਕ ਉਹ ਹੋ ਗਿਆ ਫਿਰ ਉਹਦੇ ਵਿੱਚ ਸਟੇਟਮੈਂਟ ਲਾ ਦਿੱਤੀ ਸੁਖ ਰਾਜ ਦੀ ਸੇਮ ਕੇਸ ਇਨ ਸਟੇਟਮੈਂਟ ਹਰਪ੍ਰੀਤ ਕੌਰ ਦੀ ਵਿਕਰਮਜੀਤ ਦੀ ਸੁਖਪ੍ਰੀਤ ਦੀ ਆ ਛੋਟਾਇਆ ਮਟੀਰੀਅਲ ਹੈ ਫਿਰ ਲਾ ਦੀ ਇੱਕ ਆਡੀਓ ਕਨਵਰਸੇਸ਼ਨ 56 ਮਿੰਟ ਦੀ ਅਮਰਿਤਪਾਲ ਤੇ ਸੁਖਪ੍ਰੀਤ ਦੇ ਨਾਲ ਹਾਂ ਤੋਂ ਐਂਡਰੋਇਡ ਤੇ ਫਿਰ ਚ 56 ਮਿੰਟ ਦੇ ਲਾਤੇ ਅਮਰਿਤਪਾਲ ਤੇ ਉਹ ਉਹਦੀ ਦੁਆਰ ਲਾਤੇ ਦੋ ਵਾਰ ਲਾਤੇ ਗਲਤ ਨਾਲ ਫਿਰ ਆਡੀਓ ਕਲਿੱਪ ਹੈ 39 ਸੈਕਿੰਡਸ ਦੀ ਅਮਰਿਤਪਾਲ ਤੇ ਕਰਨ ਉਹਨਾਂ ਬੰਦੇ ਦੇ ਰਿਗਾਰਡਿੰਗ ਡਿਸਕਸ਼ਨ ਟੂ ਕਿਲ ਪਲਵਿੰਦਰ ਸਿੰਘ ਤਲਵਾਰਾ ਹੁਣ ਸਾਡੇ ਕੋਲ ਕੋਈ ਤਰੀਕਾ ਨਹੀਂ ਹੈ ਟੈਕਨੀਕਲ ਤਰੀਕਾ ਹੈ ਕਿ ਹੁਣ ਇਹਨਾਂ इजीली ਬਣ ਜਾਂਦੇ ਇਦਾਂ ਦੇ ਆਡੀਓ ਕਲਿੱਪ ਆਮ ਬੱਚਾ ਵੀ ਬਣਾ ਲੈਂਦਾ ਜਿੱਦਾਂ ਦੀ ਆਰਟੀਫੀਸ਼ੀਅਲ ਇੰਟੈਲੀਜੈਂਸ ਟੂਲਸ ਆ ਗਏ ਆ ਔਰ ਤੁਸੀਂ ਇਹ ਇਦਾਂ ਲਾ ਰਹੇ ਹੋ ਕਿ ਹਲੇ ਤੱਕ ਕੋਈ ਇਹਦੇ ਚ ਇਨਵੈਸਟੀਗੇਸ਼ਨ ਤਾਂ ਹੋਈ ਨਹੀਂ ਕਿਸੇ ਕੋਰਟ ਨੇ ਟੈਸਟ ਤਾਂ ਕਰਨਾ ਨਹੀਂ ਕੋਰਟ ਤਾਂ ਇਦਾਂ ਨੂੰ ਐਕਸੈਪਟ ਕਰੇਗੀ ਇਹਨੂੰ ਸੱਚ ਮੰਨ ਕੇ ਆਪਾਂ ਬੈਂਸ ਕਰਨੀ ਹੈ ਤਾਂ ਕਿੰਨਾ ਔਖਾ ਹੋ ਜਾਂਦਾ ਵਿਕਟਿਮਲੀ ਔਰ ਕਿੰਨਾ ਸਾਨ ਹੋ ਜਾਂਦਾ ਪੁਲਿਸ ਫੋਰਸਲੀ ਇਦਾਂ ਦਾ ਮਟੀਰੀਅਲ ਇਕੱਠੇ ਕਰਕੇ ਕਿਸੇ ਨੂੰ ਅੰਦਰ ਰੱਖਣਾ ਤੁਸੀਂ ਚੈਲੰਜ ਕਰਨ ਜਾ ਰਹੇ ਹੋ ਚੈਲੰਜ ਤਾਂ ਕਰਨਾ ਹੀ ਹੈ ਇਕ ਜਿਹੜਾ ਰਾਹ ਹੈ ਮਰ ਰਾਹ ਦੇ ਵਿੱਚ ਰਾਹ ਦੇ ਵਿੱਚ ਜਿਹੜਾ ਵਿਸ਼ਵਾਸ ਘਟਦਾ ਜਾ ਰਿਹਾ ਨਾ ਪਰਿਵਾਰ ਦਾ ਵੀ ਔਰ ਲੋਕਾਂ ਦਾ ਵੀ ਰਾਹ ਤਾਂ ਚਲੋ ਹੈ ਇਲੀਗਲ ਰਸਤਾ ਤਾਂ ਅਪਣਾਉਣਾ ਹੀ ਚਾਹੀਦਾ ਮਗਰ ਜੇ ਲੀਗਲ ਰਸਤੇ ਵਿੱਚ ਕੁਝ ਨਾ ਲੱਭੇ ਜੇ ਨੀਗਨ ਰਸਤੇ ਵਿੱਚ ਵਕੀਲ ਕਹਿਣ ਕਿ ਤੁਹਾਡਾ ਬਹੁਤ ਅੱਛਾ ਕੇਸ ਹੈ ਪਰ ਤੁਹਾਨੂੰ ਕੋਈ ਰਿਲੀਫ ਮਿਲੇ ਨਾ ਰਿਲੀਫ Banda ਕੋਈ ਹੋਵੇ ਨਾ ਕੇਸ ਤੁਸੀਂ ਕਰਦੇ ਰਹੋ ਤਾਂ ਫਿਰ ਹੌਲੀ-ਹੌਲੀ ਜਿਹੜਾ ਤੁਹਾਡਾ ਲੋਗ ਆ ਜਾਂਦੇ ਤੁਹਾਡੇ ਕਲਾਇੰਟਸ ਆ ਤੁਹਾਡੇ ਤੇ ਹਸਲ ਆ ਪੈਂਦਾ ਕਿ ਤੁਸੀਂ ਤਾਂ ਬਗੀਰ ਸਾਹਿਬ ਇਹ ਕਹਿੰਦੇ ਸੀ ਕਿ ਬੜਾ ਚੰਗਾ ਕੇਸ ਹੈ ਕਿ ਸੈਕਿੰਡ ਅੰਦਰ ਸੇ ਵੀ ਹਜੇ ਤੁਹਾਡਾ ਪੈਂਡਿੰਗ ਆ ਅ ਜੁਲਾਈ ਦੇ ਵਿੱਚ ਹਾਲਾਂਕਿ ਆਪਾਂ ਆਪਾਂ ਕਿੰਨੇ ਮਹੀਨੇ ਬਹਿਸ ਕਰ ਚੁੱਕੇ ਆ ਉਹਦੇ ਵਿੱਚ ਕਿੰਨੀ ਵਾਰੀ ਬਹਿਸ ਹੋ ਚੁੱਕੀ ਹੈ ਸਟੇਟ ਆਫ ਪੰਜਾਬ ਨੇ ਕਿੰਨੇ ਵਾਰੀ ਟਾਈਮ ਲਿਆ ਬਾਅਦ ਆਖਰ ਦਿਨ ਫਿਰ ਲੈ ਲਿਆ ਔਰ ਫਿਰ ਜੁਲਾਈ ਵੀ ਚਲਾ ਗਿਆ ਇਸ ਤੋਂ ਪਤਾ ਲੱਗਦਾ ਨਾ ਕਿ ਜਿਹੜਾ ਜੁਡੀਸ਼ੀਅਲ ਪ੍ਰੋਸੈਸ ਸਾਡੇ ਸਾਡੇ ਕੇਸ ਜੇ ਪ੍ਰੀਵੈਂਟਿਵ ਟ੍ਰੈਂਸ਼ਨਲੀ ਬਿਲਕੁਲ ਉਸ ਸਪੀਡ ਨਾਲ ਨਹੀਂ ਚੱਲਦਾ ਜਿਸ ਹਿਸਾਬ ਨਾਲ ਬਣਾਇਆ ਗਿਆ ਸੀ ਜਦੋਂ ਕਨਸਟੀਟਿ ਡਿਬੇਟਸ ਹੋਈ ਸੀ ਉਹ ਕਿਹਾ ਸੀ ਕਿ ਆਪਾਂ ਲਾ ਦੇਮ ਬਟ ਕਹਿੰਦੇ ਸੀ ਕਿ ਕੁਝ ਮਹੀਨੇ ਵੀ ਤਾਂ ਹਾਈ ਕੋਰਟ ਨੂੰ ਦੱਸ ਦੇਗਾ ਨਾ ਜੇ ਸਰਕਾਰ ਨੇ ਗਲਤ ਵੀ ਲਾਤਾ ਤੁਹਾਨੂੰ ਇਮੀਜਲੀ ਛੱਡ ਦਿੱਤਾ ਜਾਏਗਾ ਉਹ ਗਲਤ ਤਾਂ ਨਹੀਂ ਨਹੀਂ ਨਾ ਹੁਣ ਜੇ ਤੁਹਾਨੂੰ 3-3 ਸਾਲ ਆਪਣੇ ਹੈਬੀਅਸ ਕੋਰਪਸ ਜਾਂ ਰਿਟ ਨੂੰ ਡਿਸਾਈਡ ਕਰਨ ਲੱਗ ਜਾਣਗੇ ਤਾਂ ਫਿਰ ਕਿਵੇਂ ਇਹਦਾ ਇਹ ਪ੍ਰੋਸੈਸ ਕਿਵੇਂ ਰੀਅਲ ਹੋਏਗਾ ਕਦੋਂ ਤੱਕ ਫਾਈਲ ਹੋਏਗੀ ਹੋਲ ਸਾਨੂੰ ਜਲਦੀ ਇਸ ਲਈ ਨਹੀਂ ਹੈ ਕਿ ਪੁਰਾਣਾ ਕੇਸ ਚਲਾਈ ਵਿੱਚ ਪਿਆ ਹੈ ਤੇ ਹੁਣ ਜੂਨ ਵਿੱਚ ਬਣਾ ਕੇ ਚੰਗੇ ਤਰ੍ਹਾਂ ਪਾ ਲਾਂ ਇੱਕ ਵੈਸਾ ਸੋਸ਼ਲ ਮੀਡੀਆ ਤੁਸੀਂ ਗੱਲ ਕੀਤੀ ਕਿ ਐਮਐਸਰ ਦੇ ਕਈ ਗਰਾਊਂਡs ਹੈਗੇ ਅਮਰਿਤਪਾਲ ਤੇ ਕੁਝ ਲੋਗ ਬਗੇਲ ਸਿੰਘ ਦਾ ਨਾਮ ਆ ਰਿਹਾ ਕਿ ਹਿਟਲਿਸਟ ਹੈ 15 ਲੋਕਾਂ ਦੀ ਔਰ ਉਥੋਂ ਟਿਕਟੋਕ ਦੇ ਬਹਿ ਕੇ ਅਮਰੀਕਾ ਚੋਂ ਨਾ ਕਿ ਆ ਵੀ ਜੇ ਜੇ ਅਮਰਿਤਪਾਲ ਦੇ ਖਿਲਾਫ ਬੋਲੇਗਾ ਇਹ 15 ਲੋਕ ਹੈ ਉਹਨਾਂ ਨੂੰ ਸਿਕਿਉਰਟੀ ਵਿੱਚ ਦਿੱਤੀ ਗਈ ਹੈ ਨੇ ਉਹਦੇ ਬਾਰੇ ਉਹਦੇ ਬਾਰੇ ਮੈਨੂੰ ਕੋਈ ਸਾਨੂੰ ਕੋਈ ਪਰਸਨਲ ਜਾਣਕਾਰੀ ਵੀ ਨਹੀਂ ਹੈ ਨਾ ਇਹ ਕੋ ਮਟੀਰੀਅਲ ਹੈ ਇਹ ਕਿੰਨੀ ਸੱਚੀ ਹੈ ਝੂਠੀ ਹੈ ਕਹਾਣੀਆਂ ਤਾਂ ਬਹੁਤ ਸੋਹਣੀਆਂ ਹੈ ਪਰ ਜੇ ਕਹਾਣੀਆਂ ਦੇ ਸਿਰ ਤੇ ਤੁਸੀਂ ਕਿਸੇ ਨੂੰ ਅੰਦਰ ਰੱਖਣਾ ਉਹ ਤਾਂ ਨਹੀਂ ਨਾ ਹੈ ਇਹ ਹੁੰਦਾ ਕਿ ਰਿਵਿਊ ਬੋਰਡ ਬਣਾਉਨੇ ਤੁਸੀਂ ਉਹਨਾਂ ਜੱਜਾਂ ਦਾ ਤਿੰਨ ਜੱਜਾਂ ਦਾ ਉਹ ਜੇ ਕਹਾਣੀਆਂ ਤੇ ਯਕੀਨ ਕਰਕੇ ਤੁਹਾਨੂੰ ਅਪਰੂਵਲ ਦੇਈ ਜਾਂਦੇ ਨੇ ਆਟੋਮੈਟਿਕਲੀ ਤੇ ਇਹ ਇਹ ਬੜੇ ਸਵਾਲ ਪੈਦਾ ਕਰਦਾ ਕਿ ਕਿਹੋ ਜਿਹਾ ਰਿਵਿਊ ਬੋਰਡ ਹੈ ਤੇ ਕਿਹੋ ਜਿਹੀ ਅਥਾਰਟੀ ਦਾ ਜਿਹਨਾਂ ਨੇ ਦਿਮਾਗ ਇਸਤੇਮਾਲ ਕਰਕੇ ਪੁਲਿਸ ਦੀ ਰਿਪੋਰਟ ਤੇ ਫਿਰ ਡਿਸੀਜਨ ਲੈਣਾ ਸੀ ਡਿਸਟ੍ਰਿਕਟ ਮੈਜਿਸਟਰੇਟ ਨੇ ਡਿਸੀਜਨ ਐਵੇਂ ਥੋੜੀ ਲੈ ਲਿਆ ਕਿ ਪੁਲਿਸ ਕਹਿੰਦੀ ਹੈ ਤਾਂ ਮੰਨ ਲਓ ਮੈਜਿਸਟਰਡ ਵੀ ਚਾਰਜ ਨੇ ਉਹਦਾ ਨਹੀਂ ਲਾਉਂਦਾ ਕਿ ਪ੍ਰੈਸ ਕਹਿੰਦੀਆਂ ਦਾ ਮੰਨ ਲਓ ਕੁਛ ਤਾਂ ਦਿਮਾਗ ਆਪਣਾ ਲਾਉਂਦਾ ਪਰ ਉਹਨਾਂ ਦੇ ਸੋਸ਼ਲ ਮੀਡੀਆ ਪੇਜ ਤੇ ਇਹ ਚੀਜ਼ਾਂ ਆ ਰਹੀਆਂ ਨੇ ਕਿ ਬਗੇਲ ਸਿੰਘ ਦਾ ਨਾਮ ਜਿਹੜਾ ਸੈਕੰਡ ਐਨਐਸਏ ਲਾਇਆ ਗਿਆ ਹੈ ਉਹਦੇ ਵਿੱਚ ਬਗੇਲ ਸਿੰਘ ਦਾ ਨਾਮ ਆਉਂਦਾ ਕਿਉਂਕਿ ਜਿਹੜਾ ਸੈਕੰਡ ਐਨਐਸਏ ਲਾਇਆ ਗਿਆ ਸੀ ਉਹਨਾਂ ਨੇ ਕਿਹਾ ਸੀ ਕਿ ਜੇਬਰੂਡ ਜੇਚੋਂ ਇਹ ਇਹ ਲੋਕਾਂ ਨਾਲ ਕੰਟੈਕਟ ਚ ਸੀਗੇ ਅਮਰੀਕਾ ਸੀ ਕੈਨੇਡਾ ਸੀ ਆਸਟ੍ਰੇਲੀਆ ਸੀ ਉਹਦੇ ਬਗੇਲ ਸਿੰਘ ਦਾ ਨਾਮ ਵੀ ਆਉਂਦਾ ਹੋਰ ਵੀ ਬੰਦੇ ਦਾ ਨਾਮ ਬਗੇਲ ਸਿੰਘ ਬੜਾ ਕਾਮਨ ਨਾਮ ਹੈ ਆਇਡੈਂਟੀਟੀ ਬੜੇ ਔਖੇ ਕਿਹੜਾ ਬਗੇਲ ਸਿੰਘ ਹਜ਼ਾਰਾਂ ਬਗੇਲ ਸਿੰਘ ਪੰਜਾਬ ਦੇ ਵਿੱਚ ਬਗੇਲ ਸਿੰਘ ਚਾਹੇ ਸਿੱਖਾਂ ਦਾ ਨਾਮ ਹੈ ਜਾਂ ਪੰਜਾਬੀ ਨਾਮ ਹੈ ਬੜੇ ਬੜੇ ਹਜ਼ਾਰਾਂ ਬਗੇਲ ਸਿੰਘ ਨੇ ਹਰ ਬੱਚਾ ਆਪਣੇ ਨਾਮ ਦਾ ਬਗੇਲ ਸਿੰਘ ਲਾ ਲੈਂਦਾ ਜਿਦਾਂ ਧਰਮ ਸਿੰਘ ਹਿਮਾ ਸਿੰਘ ਪੰਜ ਪਿਆਰੇ ਦੇ ਨਾਮ ਬੜੇ ਪਪੂਲਰ ਹੈ ਮਗਰ ਉਹਦੇ ਨਾਲ ਤਾਂ ਕੋਈ ਸਾਬਤ ਤੇ ਹੁੰਦਾ ਕੁਝ ਵੀ ਨਹੀਂ ਹੁੰਦਾ ਠੀਕ ਹੈ ਸਭ ਠੀਕ ਹੈ ਨਹੀਂ ਇਹ ਤੋਂ ਦੇਖੋ ਜੀ ਜਿਦਾਂ ਸਾਰੇ ਕਾਨੂੰਨ ਕਾਇਦਿਆਂ ਨੂੰ ਛਿੱਕੇ ਟੰਕੇ ਕੋਈ ਵੀ ਗੱਲ ਨਾ ਕੋਰਟ ਸੁਣ ਰਹੀ ਹੈ ਨਾ ਕੁਝ ਵੀ ਇੱਕ ਵਾਰੀ ਇੱਕ ਵਾਰੀ ਚਲੋ ਇੱਥੇ ਗਰਾਉਂਡ ਮੈਂਟ ਗਈ ਜੀ ਉਹਨਾਂ ਨੇ ਕੋਈ ਗਲਤੀ ਕੀਤੀ ਤਾਂ ਉਹਨਾਂ ਨੂੰ ਜੇਲ੍ਹ ਸੁਟਾ ਜੇਲ੍ਹ ਚ ਬੈਠੇ ਬੰਦੇ ਨੂੰ ਤੁਸੀਂ ਫਿਰ ਦੁਬਾਰਾ ਦੁਬਾਰਾ ਕੋਈ ਚੀਜ਼ਾਂ ਹੋਰ ਇਧਰ ਉਧਰੋਂ ਇਕੱਠੀਆਂ ਕਰਕੇ ਤੇ ਦੁਬਾਰਾ ਦੋ ਦੂਜੇ ਸਾਲ ਦੀ ਦੂਜੇ ਸਾਲ ਤੱਕ ਵੀ ਬੈਂਸ ਸਾਹਿਬ ਉਹਨਾਂ ਨੇ ਫੋਲਫੈਡ ਕੀਤੀ ਕੋਰਟ ਵੀ ਕੋਈ ਡਿਸੀਜਨ ਨਹੀਂ ਲੈ ਪਾਇਆ ਕਿ ਉਹ ਐਨਐਸਏ ਤੱਕ ਖਤਮ ਹੋ ਉਹ ਦੂਜਾ ਸਾਲ ਖਤਮ ਹੋ ਗਿਆ ਪਰ ਉੱਤੇ ਕੋਈ ਵੀ ਫੈਸਲਾ ਨਹੀਂ ਹੋਇਆ ਕਿ ਉਹ ਠੀਕ ਸੀ ਜਾਂ ਗਲਤ ਸੀ ਉਸ ਤੋਂ ਬਾਅਦ ਚ ਉਹਨਾ ਕੁਝ ਇਧਰ ਉਧਰੋਂ ਕਹਤਾ ਜੀ ਫਲਾਣੇ ਬੰਦੇ ਦੇ ਉਹ ਇੱਕ ਬੰਦਾ ਅੰਦਰ ਬੈਠਾ ਹੋਇਆ ਉਹਦੇ ਤੇ ਤੁਸੀਂ ਅੰਦਰ ਬੈਠੇ ਤੇ ਬਾਹਰੋਂ ਜੋ ਮਰਜ਼ੀ ਇਲਜ਼ਾਮ ਲਾਇਓ ਕਿਸੇ ਕੋ ਖਵਾਈ ਜਾਓ ਜੀहां ਜੀ ਇਹ ਇਹ ਚੀਜ਼ਾਂ ਹੋ ਰਹੀਆਂ ਪਰ ਮੈਨੂੰ ਲੱਗਦਾ ਕਿ ਇਹ ਤੇ ਇੱਕ ਸਰਕਾਰ ਦੀ ਵੀ ਬੜੀ ਜ਼ਿੰਮੇਵਾਰੀ ਬਣਦੀ ਹੈ ਕਿ ਇੱਕ ਬੰਦੇ ਨੂੰ ਤੁਸੀਂ ਏਡੀ ਦੂਰ ਜੇਲ੍ਹ ਚ ਰੱਖਿਆ ਤੇ ਉੱਥੋਂ ਤੁਸੀਂ ਕਹਿ ਰਹੇ ਕਿ ਉਹ ਸਾਰਾ ਕੁਝ ਕਰੀ ਜਾਣਾ ਫਿਰ ਉਹਨਾਂ ਜੇਲ੍ਹ ਚ ਰੱਖਣ ਦਾ ਕੀ ਫਾਇਦਾ ਫਿਰ ਤੁਹਾਨੂੰ ਬਾਹਰ ਆਣਾ ਚਾਹੀਦਾ ਫਿਰ ਤੇ ਉਹ ਹੈ ਤੇ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਮੇਰੇ ਖਿਆਲ ਅਕ ਬਹੁਤ ਗੈਰ ਸਵਿਧਾਨਿਕ ਕਾਨੂੰਨ ਤੋਂ ਬਾਹਰ ਜਾ ਕੇ ਹੋ ਰਹੀਆਂ ਹੋਰ ਇਹ ਕੋ ਇਹ ਮੇਰੇ ਖਿਆਲ ਹੈ ਕਿ ਜੋ ਇਹਨਾਂ ਨੇ ਪੀਓ ਬੜਾ ਖਤਰਨਾਕ ਆ ਜੀ ਉਹ ਇਦਾਂ ਵਾ ਫਿਰ ਉਹ ਇਲੈਕਸ਼ਨ ਦੇ ਵਿੱਚ ਵੀ ਉਹਨੂੰ ਬਹੁਤ ਲੋਕਾਂ ਨੇ ਬਹੁਤ ਪਿਆਰ ਦਿੱਤਾ ਬਹੁਤ ਪੰਜਾਬ ਤੋਂ ਸਭ ਤੋਂ ਵੱਡੇ ਮਾਰਜਨ ਨਾਲ ਜਿੱਤਣ ਦੇ ਬਾਵਜੂਦ ਵੀ ਹੁਣ ਸਰਕਾਰ ਨੂੰ ਮੇਰਾ ਖਿਆਲ ਹੈ ਕਿ ਕੋਹਨਾਂ ਤੋਂ ਹੋਰ ਕਿਸੇ ਨਾਮ ਪਬਲਿਕ ਨੂੰ ਕੋਈ ਖਤਰਾ ਨਾ ਕਿਸੇ ਨੂੰ ਇੱਕ ਪੋਲੀਟੀਕਲੀ ਖਤਰਾ ਇਹਨਾਂ ਦੀ ਕੇਸ ਕਰਕੇ ਕਿ ਉਹ ਅਗਰ ਵਾਰ ਆਉਂਦਾ ਤੇ ਉਹ ਇਹ ਜਿਹੜੀ ਕਿ ਇਹਨਾਂ ਦੇ ਜਿਹੜੀ ਪੋਲੀਟੀਕਲ ਜ਼ਮੀਨ ਖਿਸਕ ਰਹੀ ਹੈ ਇਸ ਕਰਕੇ ਕੋਈ ਨਾ ਕੋਈ ਨਾਂਵਾਨਾ ਬਣਾ ਕੇ ਉਹ ਚੀਜ਼ ਹੈ ਕਿ ਉਹਨਾਂ ਨੂੰ ਅੰਦਰ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਤੀਸਰਾ ਐਨਐਸ ਲਾਇਆ ਗਿਆ ਵੀ ਅਮਰ ਸਿੰਘ ਨੇ ਉਹਨਾਂ ਦੀ ਪਾਰਟੀ ਬਣ ਗਈ ਹੈ ਪੋਲੀਟੀਕਲ ਇਸ ਕਰਕੇ ਪੋਲੀਟੀਕਲੀ ਲੱਗ ਰਿਹਾ ਹੈ ਰਾਜਨੀਤੀ ਤੋਂ ਇਹ ਹਾਂਜੀ ਉਹ ਸਾਰਾ ਰਾਜਨੀਤਿਕ ਕਿ ਉਹ ਐਮਪੀ ਬਣ ਗਏ ਆ ਉਹਨਾਂ ਨੂੰ ਪਤਾ ਲੱਗ ਕਿ ਲੋਕਾਂ ਦੀ ਉਹਨਾਂ ਚ ਜਿਹੜੀ ਹਰਮਨ ਪਿਆਰਤਾ ਬਹੁਤ ਅੱਗੇ ਤੋਂ ਵੀ ਵੱਧ ਰਹੀ ਆ ਕਿ ਇਹਨਾਂ ਤੇ ਉਹਨਾਂ ਨੂੰ بڑا ਉਹਦੇ ਖਿਲਾਫ ਪ੍ਰਾਪੇਕੰਡਾ ਜਦੋਂ ਹੁਣ ਚੱਲ ਰਿਹਾ ਉਦੋਂ ਵੀ ਕੀਤਾ ਗਿਆ ਪਰ ਲੋਕਾਂ ਨੇ ਉਹ ਐਕਸੈਪਟ ਨਹੀਂ ਕੀਤਾ ਤੇ ਲੋਕਾਂ ਨੇ ਜਦੋਂ ਇਲੈਕਸ਼ਨ ਦੇ ਟਾਈਮ ਤੇ ਬਹੁਤ ਵੱਡੇ ਮਾਰਜਨ ਨਾਲ ਉਹਨਾਂ ਨੂੰ ਜਿਤਾ ਦੇਣਾ ਫਿਰ ਉਹ ਇਹਨਾਂ ਨੂੰ ਲੋਕਾਂ ਦੇ ਜਿਹੜੇ ਭਾਵਨਾਵਾਂ ਉਹਦਾ ਪਤਾ ਲੱਗਾ ਤੋਂ ਉਤੋਂ ਬਾਅਦ ਚ ਇਹਨਾਂ ਨੂੰ ਲੱਗਾ ਕਿ ਜੇ 바이ਚਨਸ ਉਹਨੋਂ ਬਾਹਰ ਹੁੰਦਾ ਹੈ ਤੇ ਉਹ ਉਹਦੇ ਜਿਹੜੇ ਪਾਰਟੀ ਆ ਬਹੁਤ ਜਲਦੀ ਗਰੋ ਕਰੂਗੀ ਤੇ ਸਾਡੇ ਕੋਲੋਂ ਜ਼ਮੀਨ ਜਿਹੜੀ ਖਿਸਕ ਜੂਗੀ ਇਸ ਕਰਕੇ ਉਹਨੂੰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਗੈਰ ਕਾਨੂੰਨੀ ਢੰਗ ਨਾਲ ਵੀ ਉਹਨੂੰ ਅਸੀਂ ਅੰਦਰ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕਿਉਂਕਿ ਹੁਣ 15 ਦੀ ਹਿਟਲਿਸਟ ਆਈ ਹੈ ਉਹਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਇਹ ਸਾਰੇ ਅੰਮ੍ਰਿਤਪਾਲ ਸਿੰਘ ਦੇ ਸਾਥੀ ਹੀ ਹੈਗੇ ਜਿਹੜੇ 15 ਬੰਦਿਆਂ ਦੀ ਹਿਟਲਿਸਟ ਬਣਾ ਕੇ ਭੇਜ ਰਹੇ ਨੇ ਤੇ ਦੂਸਰਾ ਗੁੱਪ ਵੀ 39 ਦੇ ਇਹ ਹੁਣ ਤੁਸੀਂ ਚੈਲੰਜ ਕਰੋਗੇ ਤੀਸਰੇ ਨੂੰ ਨਹੀਂ ਅਸੀਂ ਤਾਂ ਦੂਸਰੇ ਨੂੰ ਵੀ ਚੈਲੰਜ ਕੀਤਾ ਸੀ ਉਹ ਤੀਸਰੇ ਨੂੰ ਵੀ ਕਰਾਂਗੇ ਪਰ ਇਹ ਚੀਜ਼ ਹੈ ਕਿ ਮੈਨੂੰ ਲੱਗਦਾ ਹੈ ਕਿ ਇੱਕ ਬੰਦੇ ਨੂੰ ਤੁਸੀਂ ਅੰਦਰ ਰੱਖਿਆ ਤੇ ਉਹਦੇ ਨਾਂ ਤੇ ਤੁਸੀਂ ਕਹੀ ਜਾ ਰਹੇ ਜੀ ਉਹ ਉਹ ਫਲਾਣੇ ਬੰਦੇ ਨੂੰ ਉਹਨੇ ਇਦਾਂ ਕਰਤਾ ਉਦਾਂ ਕਰਤਾ ਇਹ ਕਿ ਇਹ ਗੱਲਾਂ ਕੁਝ ਹਰੇ ਆਮ ਬੰਦੇ ਤੇ ਸਮਝ ਵੀ ਨਹੀਂ ਪੈ ਰਹੀਆਂ ਕਿ ਇਹ ਇੱਕ ਫਿਰ ਅੰਦਰ ਰੱਖਣ ਦਾ ਉਹਨੂੰ ਫਾਇਦਾ ਕੀ ਹੈ ਹੈ ਕਿ ਜੇ ਉਹ ਆਪਣੀ ਮਰਜ਼ੀ ਨਾਲ ਸਭ ਕੁਝ ਕਰੀ ਜਾ ਰਿਹਾ ਫਿਰ ਉਹ ਤੁਹਾਡੇ ਕੰਟਰੋਲ ਚ ਆ ਤੁਹਾਡੇ ਕਸਟਡੀ ਚ ਆ ਤੇ ਸਰਕਾਰ ਤੇ ਵੀ ਤਾਂ ਕੋਈ ਜ਼ਿੰਮੇਵਾਰੀ ਬਣਦੀ ਹੈ ਇਸ ਕਰਕੇ ਮੇਰਾ ਖਿਆਲ ਹੈ ਕਿ ਸਭ ਕੁਝ ਪੋਲੀਟੀਕਲੀ ਜਿਹੜੇ ਜਿਹੜੀ ਆ ਇਹ ਬਦਲਾਖੋਰੀ ਆ ਕਿ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਉਹਨੂੰ ਰੋਕ ਸਕੀਏ ਜਿਹੜੇ ਪੋਲੀਟੀਕਲ ਕਿਹੜੇ ਪਾਰਟੀ तकरीबन ਮੇਰੇ ਖਿਆਲ ਹੈ ਕਿ ਇਸ ਮਾਮਲੇ ਤੇ ਸਾਰੀਆਂ ਪਾਰਟੀਆਂ ਹੀ ਹੁਣ ਉਹਨਾਂ ਨੂੰ ਜਦੋਂ ਜੋ ਇਲੈਕਸ਼ਨ ਤੋਂ ਬਾਅਦ ਸਾਰਿਆਂ ਨੂੰ ਥੋੜਾ ਜਿਹਾ ਇਸ ਚੀਜ਼ ਦਾ ਖਤਰਾ ਹੈ ਕਿ ਉਹ ਉਹਨਾਂ ਦੇ ਆਉਣ ਨਾਲ ਕਾਫੀ ਕੁਝ ਬਦਲ ਸਕਦਾ ਤੇ ਇਸ ਕਰਕੇ ਸਾਰਿਆਂ ਦਾ ਇਹ ਖਾਸ ਕਰਕੇ ਜੁਮੇਵਾਰ ਤੇ ਪੰਜਾਬ ਸਰਕਾਰੀ ਆ ਹੁਣ ਜੇ ਕਿਸੇ ਬੰਦੇ ਨੂੰ ਕੋਈ ਸਕਿਉਰਟੀ ਤੇ ਅਸੀਂ ਕਹਿੰਨੇ ਕਿ ਪੂਰੇ ਪੰਜਾਬ ਦੇ ਲੋਕਾਂ ਦੀ ਜੁਮੇਵਾਰੀ ਬਣਦੀ ਸਰਕਾਰ ਦੀ ਕਿ ਉਹਨਾਂ ਨੂੰ ਸਕਿਉਰਟੀ ਫਿਰ ਵੀ ਦਿਨ ਦੇ ਅੜੇ ਕਤਲ ਹੋ ਰਿਹਾ ਤੇ ਉਹ ਕਤਲ ਹੋਣ ਦਾ ਕਿ ਇਸ ਫੇਲਿਅਰ ਤੇ ਸਰਕਾਰ ਦਾ ਹੈ ਤੇ ਪਾ ਤੁਸੀਂ ਕਿਸੇ ਇੰਡੀਵਿਜੂਅਲ ਬੰਦੇ ਤੇ ਰਹ ਜੋ ਇਹ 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 ਤੇ ਮੇਰੇ ਖਿਆਲ ਕੋਈ ਗੱਲ ਬਣਦੀ ਨਹੀਂ ਨੀ ਕਿ ਜੇ ਇਹ ਨਾ ਇਹ ਨਾ ਬੰਦਿਆਂ ਨੂੰ ਕਿਸੇ ਨੂੰ ਵੀ ਥ੍ਰੈਟ ਆ ਉਹ ਜਾਂ ਕੁਝ ਕਿਸੇ ਦਾ ਮਰਡਰ ਹੋ ਗਿਆ ਤੇ ਤੁਹਾਨੂੰ ਕੋਈ ਇਨਪੁਟ ਪਹਿਲਾਂ ਸੀ ਤੁਸੀਂ ਉਹਨੂੰ ਸਕਿਉਰਟੀ ਸੇਵ ਕਰਨਾ ਸੀ ਹੁਣ ਦਿਨ ਦਿਹਾੜੇ ਰੋਜ਼ ਕੋਈ ਮੇਰੇ ਖਿਆਲ ਇੱਕ ਪਤਾ ਨਹੀਂ ਕਿੰਨੇ ਕਤਲ ਹੋ ਜਾ ਰਹੇ ਤੇ ਇਹ ਕੀ ਹੈ ਕਿ ਤੁਸੀਂ ਜਿਹੜਾ ਕੋਈ ਬੰਦਾ ਕੋਈ ਦੂਰ ਬੈਠਾ ਜਾਂ ਜਿੱਤੋਂ ਖਤਰਾ ਉਹਦੇ ਨਾਂ ਤੇ ਫਾਦੇ ਹੋ ਤੇ ਆਪ ਤੁਸੀਂ ਭਰੀ ਹੋ ਜੋ ਮੇਰੇ ਖਿਆਲ ਇਹ ਤਾਂ ਬਹੁਤ ਗਲਤ ਗੱਲ ਹੈ ਥੈਟਸ ਆ ਚਨੌਤੀ ਕਿਥੇ ਲੋਕੀ ਹਾਈ ਕੁਡ ਕਿਉਂਕਿ ਸੁਪਰੀਮ ਕੋਰਟ ਦਾ ਸਾਨੂੰ ਦੁਆਰਾ ਭੇਜ ਦੇਗਾ ਸਪਰੀਮ ਕੋਰਟ ਤੋਂ ਦਵਾ ਸਾਨੂੰ ਮਿਲ ਜੇਗੀ ਨਾ ਦੇ ਸਕਦੇ ਆ ਇਹ ਇਸ ਗਰਾਉਂਡ ਤੇ ਕਿ ਸਾਡਾ ਦੂਸਰੀ ਡਿਟੈਂਸ਼ਨ ਦਾ ਚੈਲੰਜ ਕੀਤਾ ਜਾਂ ਹਾਈ ਕੋਰਟ ਨੇ ਡਿਸਾਈਡ ਨਹੀਂ ਕੀਤਾ ਪਰ ਸੰਭਾਵਨਾ ਹੈ ਕਿ ਉਹ ਸਾਰੀ ਮਿਹਨਤ ਬੇਕਾਰ ਹੋ ਜਾਏ ਕਿਉਂਕਿ ਸੁਪਰੀਮ ਕੋਰਟ ਮੈਕਸਮ ਇਹ ਹਦਾਇਤ ਦੇ ਕੇ ਕਿ ਤੁਸੀਂ 1 ਮਹੀਨੇ ਚ ਖਤਮ ਕਰੋ ਜਾਂ 2 ਮਹੀਨੇ ਖਤਮ ਕਰੋ ਸਾਨੂੰ ਵਾਪਸ ਹਾਈ ਕੋਰਟ ਪੇਜ ਦੇਗਾ ਇਸਕੇ ਕੇਸ ਹੀ ਹਾਈ ਕੋਰਟ ਵਿੱਚ ਹੀ ਕਰਾਂਗੇ ਔਰ ਸੰਨਈ ਆਸ਼ਾ ਕੀ ਜਿਹੜਾ ਪ੍ਰਾਣਾ ਕੇਸ ਹੈ ਜੁਲਾਈ ਦੇ ਉਹਦੇ ਨਾਲ ਹੀ ਇਹਦਾ ਵੀ ਫੈਸਲਾ ਹੋ ਜਾਏਗਾ ਕਿਉਂਕਿ ਕੌਮਲ ਗਰਾਊਂਡਸ ਹੈ ਬਹਿਸ ਹੋ ਚੁੱਕੀ ਹੈ ਸਾਰੇ ਧਿਰਾਂ ਨੇ ਬਹਿਸ ਕਰ ਚੁੱਕੇ ਸਟੇਟ ਆਫ ਪੰਜਾਬ ਨੇ ਵੀ ਕਰ ਚੁੱਕੇ ਹੈ ਤਾਂ ਉਸ ਕਰਕੇ ਕੋਈ ਜ਼ਿਆਦਾ ਦੇ ਲੱਗਣੀ ਚਾਹੀਦੀ ਕਟਵਰ TJ ਟੈਂਸ਼ਨ ਆਰਡਰ ਤੇ ਜੋ ਵੀ ਫੈਸਲਾ ਹੋਏਗਾ ਉਹ ਇਕੱਠੇ ਦੋਨਾਂ ਦਾ ਇਕੱਠਾ ਹੋ ਸਕਦਾ ਕਿਉਂਕਿ ਮਟੀਰੀਅਲ ਕਾਫੀ ਕਾਮਨ ਹੈ